ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਉਮੀਦ ਕਰਦੇ ਹਾਂ ਸਾਰੀ ਫੌਜ ਚੜ੍ਹਦੀ ਕਲਾ 'ਚ ਹੋਵੇਗੀ।
ਚੜ੍ਹਦੀ ਕਲਾ ਪਾਸ਼ੋ, ਚੜ੍ਹਦੀ ਕਲਾ।
ਤੈਨੂੰ ਪੁੱਛਿਆ।
ਅੱਛੇ।
ਕੁਛ ਵੀ, ਕੁਛ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਤੁਹਾਡਾ ਇੱਕ ਨਵੇਂ ਜਿਹੇ ਵਲੋਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੁਸ਼ਹਿਰੇ ਮਹਾਤਮ ਦਾ ਦਿਨ ਹੈ ਤੇ ਅੱਜ ਆਪਾਂ ਪੜਾਅ ਤੇ ਜਾਪ ਕਰਨ ਲੱਗੇ ਹਾਂ, ਚੰਡੀ ਦੇ ਜਾਪ ਕਰਨ ਲੱਗੇ। ਸਾਰੀਆਂ ਫੌਜਾਂ ਆ ਗਈਆਂ ਨੇ। ਸਵੇਰ ਦੇ ਪੰਜ ਵੱਜ ਚੁੱਕੇ ਹਨ ਤੇ ਫੌਜਾਂ ਤਿਆਰ ਬਰ ਤਿਆਰ ਹੋ ਕੇ ਸਾਰੀਆਂ ਆ ਚੁੱਕੀਆਂ ਨੇ। ਤੇ ਹੁਣ ਆਪਾਂ ਜਾਪ ਸ਼ੁਰੂ ਕਰਨ ਲੱਗੇ ਆ ਦਸ ਮਿੰਟ ਤੱਕ। ਉਧਰ ਸਮੱਗਰੀ ਕੋਲੇ ਬਾਲੇ ਨੇ ਤੇ ਸਮੱਗਰੀ ਪਾ ਕੇ ਤੇ ਆਪਾਂ ਫਿਰ ਕਰ ਪ੍ਰਸ਼ਾਦ ਧੋ ਵੀ ਲਿਆਓ, ਨਾਰੀਅਲ ਧੋ ਲਿਆਓ ਵੀ। ਜਾਓ ਬਾਬਾ ਜੀ। ਨਾਰੀਅਲ ਉੱਤੇ ਦਾ ਬਾਬਾ ਜੀ ਨਾਰੀਅਲ ਧੋਣ ਚੱਲੇ ਆ। ਆ ਬਾਬਾ ਜੀ ਨੇ ਝਟੰਗੇ ਕਰਨੇ ਇੱਧਰ। ਇੱਧਰ ਆ ਬੈਠੇ ਨੇ, ਇਹ ਪਾਠ ਸੁਣਨਗੇ ਕੋਲ।
ਖੜੇ ਖੜੇ ਬਾਬਾ ਜੀ।
ਕਰੋ ਭਜਨ ਕੋਈ ਪਾਤਸ਼ਾਹ।
ਚੜ੍ਹਦੀ ਕਲਾ ਪਾਤਸ਼ਾਹ।
ਬਚਨ ਦੁਸ਼ਹਿਰੇ ਮਹਾਤਮ ਦਾ ਦੁਸ਼ਹਿਰੇ ਮਹਾਤਮ ਦਾ ਦਿਹਾੜਾ ਆ ਗਿਆ ਏ।
ਤੁਹਾਨੂੰ ਨਹੀਂ ਪੁੱਛਿਆ। ਹਾਂਜੀ।
ਅੱਜ ਦਲ ਚ ਜਾਵਾਂਗੇ, ਸੇਵਾ ਕਰਾਂਗੇ।
ਇੱਧਰ ਫੌਜ ਫੌਜਾਂ ਦੇ ਦਰਸ਼ਨ ਕਰਾਓ।
ਆ ਨਵੀਂ ਫੌਜ ਪ੍ਰਗਟ ਹੋਈ ਅੱਜ ਪੜਾਅ ਤੇ।
ਕਾਲੀ ਬੂਮਾ ਸਾਹਿਬ।
ਆਹ ਤੇ ਤੁਹਾਨੂੰ ਪਤਾ ਹੀ ਆ ਬਾਬਾ ਬੇੜਾ ਜੀ ਉਰਫ
ਇਹ ਤਾਂ ਤੁਹਾਨੂੰ ਪਤਾ ਹੀ ਕਾਲੀ ਦਾ।
ਆ ਤੁਹਾਨੂੰ ਮਹੱਲੇ ਜਾ ਕੇ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਵਾਂਗੇ, ਨਾਲੇ ਸੇਵਾ ਦੇ ਦਰਸ਼ਨ ਕਰਾਵਾਂਗੇ।
ਕਾਲੀਦਾਸ। ਸੇਵਾ ਦੇ ਦਰਸ਼ਨ
ਗਲਤ ਹੋ ਗਿਆ।
ਬਾਬਾ ਜੀ ਸੇਵਾ ਕਰਾਂਗੇ ਉੱਥੇ।
ਸੇਵਾ ਸੇਵਾ ਕਰਾਂਗੇ ਬਾਬਾ ਜੀ, ਨਾਲੇ ਤੁਹਾਨੂੰ ਵਲੌਗ 'ਚ ਬਣੇ ਰਹੋ,
ਸਾਈ ਨੇ ਇੱਕ ਗੰਡਾਸੀ ਲਿਆ।
ਨਾਲੇ ਗੰਡਾਸਾ ਲਿਆ ਉੱਥੋਂ ਫੜ ਕੇ।
ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਨੋਟੀਫਿਕੇਸ਼ਨ ਔਨ ਕਰ ਦਿਓ, ਚੁੱਪ ਕਰ।
ਚੱਲ ਜਾ ਕੰਮ ਕਰ, ਗੰਡਾਸਾ ਲਿਆ ਉੱਥੋਂ।
ਚਲੋ ਗੰਡਾਸੀ ਲਿਆ। ਤੇ ਉਧਰ ਬਾਬਾ ਹਾਥੀ ਜੀ ਆ ਗਏ ਨੇ, ਟਕਸਾਲੀ ਬਣ ਕੇ ਆਏ ਨੇ ਅੱਜ। ਟਕਸਾਲੀ ਨਹੀਂ ਨਿਹੰਗਾਂ ਚ ਲਾਉੜੇਗੇ। ਹਾਂਜੀ।
ਚਲੋ ਪਾਤਸ਼ਾਹ।
ਚਲੀਏ ਯਾਰ।
ਪਾਇਆ ਜੀਤ ਲਏ ਤਿੰਨ ਦੇਵਤੇ ਤਹ ਲੋਕੀ ਰਾਜ ਕਮਾਇਆ। ਵੱਡਾ ਵੀਰ ਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥ ਦਾਨਵੀ ਦਿਲ ਅੰਦਰ ਤਰਾਸ ਦਾਇਆ। ਪਾਸ ਦੁਰਗਾ ਦੇ ਇੰਦਰ।
ਭਗਵਾਨ ਸੋ ਜਗ ਆਵੀ ਕਲਾ ਹੈ ਕਾਲ ਵੀ ਪਾਏ ਪਇਓ ਬ੍ਰਹਮਾ ਸੇਵ ਕਾਲ ਪਇਓ ਜੋਗੀਆ ਹੈ। ਸੁਰਾਸੁਰ ਗੰਧਰਵ ਜਛ ਭੁਜੰਗ ਤਿਸਾ ਹੈ ਪੁਰਸ ਕਾਲ ਸਭੈ ਬਸ ਕਾਲ ਕਾਲ ਅਕਾਲ ਸਦਾ ਹੈ ਤੀਰਥ ਰੁਕਿਨ ਤੇ ਮੋਹਿ ਗਰੀਬ ਨਿਵਾਜ ਨਾ ਦੂਸਰ ਤੋਸੋ। ਹਮਰੀ ਪ੍ਰਭ ਆਪਣਾ ਭੁਲਨ ਹਾਰ ਕਹੂ ਮੁਸੋ। ਦੇਵ ਕਰੀ ਤੁਮਰੀ ਕੇ ਸਭ ਪ੍ਰਭ ਪਰਸੋ। ਕਾਲ ਮੈਂ ਸਭ ਕਾਲ ਕੇ ਪਾਨ ਕੇ ਭਾਈ ਜਾਨ ਕੇ ਭਾਈ ਪਰਸੋ। ਬਾਜ ਗਇਓ ਮਗਵਾ ਜਿਨ ਕੇ ਡਾਲ ਬ੍ਰਹਮ ਤੇ ਆਦ ਸਭੈ ਬੈਰ ਕੀਤੇ। ਵਾਸ ਕਰੇ ਬਨ ਵਾਸ ਕਰੇ ਜੁਗ ਜਾਮਨ ਜੀ। ਸੰਤ ਸਹਾਰੇ ਸਦਾ ਜਗ ਮਾਹਿ ਸੋ ਸੰਭਟ ਸੰਭ ਬੜੇ ਆਲ ਕੀਤੇ।
ਜੋਤੀ ਰਤੀ ਹੋਏ।
ਐਸੀ ਆਰਤੀ ਭਵ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਬੇਰੀ। ਸਹਿਸ ਤਵ ਨੈਣ ਨਾਨਕ ਹੈ ਕੋਇ ਕੋ ਸਹਿਸ ਮੂਰਤ ਨਾਇਕ ਤੋਹੀ। ਵਾਹਿਗੁਰੂ ਸਹਿਸ ਪਦ ਸਹਿਸ ਤਵ ਗੰਧ ਇਵ ਚਲਤ ਮੋਹੀ। ਵਾਹਿਗੁਰੂ ਸਭ ਮੈਂ ਜੋਤ ਜੋਤ।
ਆਪਾਂ ਆਰਤੀ ਆਰਤੀ ਦੇ ਤੇ ਚੰਡੀ ਦੇ ਜਾਪ ਕਰ ਲਏ ਆ ਤੇ ਹੁਣ ਆਪਾਂ ਪੜਾਅ ਤੋਂ ਆ ਗਏ ਆ ਤੇ ਹੁਣ ਆਪਾਂ ਉਧਰ ਗੈਰੇਜ ਵੱਲ ਚੱਲੇ ਆ। ਤੁਹਾਨੂੰ ਦੱਸਿਆ ਸੀ ਨਾ ਪੈਪ ਪੈਂਦੇ ਸੀ ਤੇ ਪੈਪ ਪੈ ਗਏ ਨੇ ਉੱਥੇ, ਤੇ ਹੁਣ ਗੱਡੀ ਕੱਢਾਂਗੇ, ਦੇਖਦੇ ਆ ਨਿਕਲਦੀ ਕਿ ਨਹੀਂ ਨਿਕਲਦੀ। ਫਿਰ ਆ ਸਾਰੀ ਫੌਜ ਤੁਰੀ ਆ।
ਹਾਏ ਗਾਲ
ਤੇ ਹੁਣ ਫਿਰ ਮਿਲਦੇ ਆ ਤੁਹਾਨੂੰ ਅੱਗੇ ਗੈਰੇਜ ਕੋਲ ਜਾ ਕੇ। अब हम गैरेज की तरफ जा रहे हैं। मैं रखिया क्यों लड़ी जा रहे हो तुम लोग?
ਭਾਈ ਇਹ ਲੜੀ ਜਾ ਰਹਾ ਹੈ, ਭਾਈ ਲੜੀ ਜਾ ਰਹਾ ਹੈ।
बताओ फौज फौज ऐसे नहीं लड़ते हैं, ठीक आ?
ਸੌਰੀ ਭਾਈ, ਸੌਰੀ ਭਾਈ।
ਚਲੋ ਗੱਡੀ ਕਰਕੇ ਮਿਹਨਤਾਂ ਕਰਨੀਆਂ ਪੈਂਦੀਆਂ ਨੇ।
ਤੁਹਾਨੂੰ ਦੱਸਿਆ ਸੀ ਜਿੱਦਾਂ ਕਿ ਪੈਪਾਂ ਪੈ ਚੁੱਕੀਆਂ ਨੇ।
ਮਿੱਟੀ ਪਾਉਂਦੇ ਸੀ ਪਰ ਮਿੱਟੀ ਉਹਨਾਂ ਨੇ ਸਹੀ ਕਰਕੇ ਨਹੀਂ ਬਾਈ, ਕੰਪਲੇਂਟ ਕਰਨੀ ਆਪਾਂ।
ਕੰਪਲੀਟ ਵੀ ਸਿੱਧਾ ਸਿੱਧਾ ਠਾਹ ਕਰਨਾ।
ਗੋਲੀ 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 ਇੱਕ ਗੋਲੀ ਸਿਆ ਮੈਂ।
ਦਾਣੇ ਨੇ ਦਾਣੇ ਕਾਲੇ ਦਾਣੇ।
ਚੁੱਪ ਕਰੋ, ਆਪਣੀਆਂ ਮਾਰਨ ਲੱਗ ਪਏ ਤੇੜੇ। ਤੇ ਆ ਬਸ ਆ ਗੱਡੀ ਖਲੋਤੀ ਸਾਡੀ, ਕੱਢ ਕੇ ਇਹਦੇ ਤੇ ਪਾਣੀ ਮਾਰਾਂਗੇ ਫਿਰ। ਮਿਹਨਤ ਤੋਂ ਬਾਅਦ ਆਪਣੀ ਗੱਡੀ ਕੱਢ ਲਈ ਆ। ਅੱਜ ਤਾਂ ਨਵੀਂ ਗੱਡੀ ਜਿੰਨਾ ਚਾਅ ਚੜਿਆ ਪਿਆ, ਕਿਉਂ ਹੋ ਜੇ?
ਹਾਂਜੀ।
ਆਹੋ। ਤੇ ਹੁਣ ਫਿਰ ਆਪਾਂ ਚੱਲੇ ਆ ਹੁਣ ਘਰੇ, ਤੇ ਫਿਰ ਘਰੇ ਜਾ ਕੇ ਮੁੜ ਕੇ ਫਿਰ ਜਾਵਾਂਗੇ ਪੜਾ ਮਹੱਲੇ ਤੇ।
ਮੱਲੇ ਸ਼੍ਰੀ ਮੱਲਾ ਸਾਹਿਬ।
ਵਾਹ ਜੀ ਵਾਹ।
ਇੱਧਰ ਗੱਡੀਆਂ ਧੁੱਪਦੀਆਂ ਪਈਆਂ ਨੇ, ਗੱਡੀਆਂ ਨਹੀਂ, ਇੱਕ ਹੀ ਗੱਡਾ ਧੁੱਪਦਾ ਪਿਆ। ਇਸ ਤੋਂ ਬਾਅਦ ਧੋ ਕੇ ਥੋੜ੍ਹਾ ਟਾਈਮ ਰੁਕ ਕੇ ਫਿਰ ਆਪਾਂ ਜਾਵਾਂਗੇ ਮਹੱਲੇ ਤੇ। ਪਰ ਥੋੜ੍ਹਾ ਟਾਈਮ ਹੈਗਾ ਉਹਦੇ 'ਚ ਜੇ ਘੰਟਾ ਕੁ। ਇਹ ਬਾਬਾ ਜੀ ਵੀ ਜਾਣਗੇ ਸ਼ਾਇਦ, ਘਰੋਂ ਪੁੱਛਣਾ ਹੈ ਅਜੇ ਇਹਨਾਂ ਨੇ। ਬਾਕੀ ਤੁਸੀਂ ਸਾਡੇ ਨਾਲ ਬਣੇ ਰਹੋ, ਆਪਾਂ ਤੇ ਜਾਵਾਂਗੇ ਹੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਤਾਂ ਫਿਰ ਜ਼ਰੂਰੀ ਹੈ। ਆ ਬਾਬਾ ਜੀ ਬਾਲਟੀ ਦੋ ਦੋ ਬਾਬਾ ਜੀ ਨੂੰ ਬਾਲਟੀ। ਹਲੇ ਨਹੀਂ, ਫੌਜ ਲੇਟ ਆਈ ਤਾਂ ਥੋੜ੍ਹੀ ਲੇਟ ਏ। ਫੌਜ ਸੋਹਣਾ ਕੰਮ ਕਰੋ। ਚਲੋ ਜੀ, ਅੱਜ ਧੁੱਪ ਤੇ ਚੱਲੀ ਬਸ ਥੋੜ੍ਹੀ ਰਹਿ ਗਈ, ਫਿਰ ਉਹ ਤੋਂ ਬਾਅਦ ਤੁਹਾਨੂੰ ਚਾਲੇ 'ਚ ਮਿਲਣੇ ਜਦੋਂ ਮਹੱਲੇ 'ਚ ਚਾਲੇ ਮਾਰਾਂਗੇ। ਫਤਿਹ ਬਾਈ ਬਾਬਾ ਸੁਰਜੀਤ ਸਿੰਘ ਜੀ ਇੱਧਰ ਇੱਧਰ ਪਾਣੀ ਮਾਰਦੇ ਹੋਏ।
ਬਾਬਾ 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 ਸੁਖਜੀਤ ਸਿੰਘ ਜੀ, ਉਧਰ ਬਾਬਾ ਕਾਲੀ ਦਾਸ, ਕਾਲੀ ਦਾਸ ਜੀ ਆ ਗਏ।
ਓਹੋ, ਅੱਜ ਪੀਲੇ ਬਣੇ ਨੇ, ਕੜੀ ਬਣੇ ਨੇ ਅੱਜ। ਚਲੋ ਜੀ, ਇੱਧਰ ਫਿਰ ਜਲ ਸੰਖਿਆ ਘੱਟ ਘਟਾਉਂਦੇ ਹੋਏ ਬਾਬਾ ਜੀ ਸੁਰਜੀਤ ਜੀ ਉੱਧਰ ਪਾਣੀ ਪਾਤਾ ਜੀ। ਗੁੱਸਾ ਨਾ ਕਰੋ, ਸ਼ਾਂਤ ਰਹੋ, ਮਾਹੌਲ ਬਣਾਓ। ਆਹੋ ਜੀ, ਹਾਂਜੀ। ਫੋਨ ਤੋਂ ਕਦੇ ਨਿਕਲ ਜਾਣਾ।
ਦੋ ਮਿੰਟ ਲਿਆ ਓਏ।
ਕਮਲ ਸਾਈਡ ਹੋ ਜਾ।
ਕੀ ਲਿਆਓ ਆ ਚੰਦਾ ਦੋ ਨਹੀਂ ਆਹ ਆ ਲੋ।
ਓਏ
ਦਿਮਾਗ ਖਰਾਬ ਦਿਆ। ਤੇ ਆਪਾਂ ਹੁਣ ਤੁਰ ਪਏ ਆ ਘਰੋਂ, ਗੱਡੀ ਧੋ ਧੂ ਕੇ ਲਿਸ਼ਕਾ ਕੇ ਗੱਡੀ ਨੂੰ ਹੁਣ ਮਹੱਲੇ ਤੇ ਚਾਲੇ ਪਾਤੇ ਆ, ਹੁਣ ਉੱਧਰ ਜਾਵਾਂਗੇ। ਤੇ ਸਾਰੀ ਫੌਜ ਬੈਠੀ ਆ, ਆਪਾਂ ਛੇ ਜਣੇ ਆਏ ਆ, ਆਨੰਦ ਲੈ ਰਹੇ ਆ ਜ਼ਿੰਦਗੀ ਦੇ। ਹਾਂ
ਹੁਣ ਆਪਾਂ ਟਾਂਡੇ ਸਟਾਪ ਲਾਣਾ ਇੱਕ, ਉੱਥੇ ਪੀਣ ਨੂੰ ਡਰਿੰਕਸ ਲੈਣੀਆਂ ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਮਰਿਆਦਾ ਦਾ,
ਉੱਥੇ ਡਰਿੰਕਸ ਪੀਾਂਗੇ,
ਸੌਫਟ ਡਰਿੰਕ।
ਹਰ ਵਾਰੀ ਆਪਾਂ ਰੁਕਨੇ ਆ, ਐਤਕੀ ਆਪਾਂ ਰੁਕਾਂਗੇ ਤੇ ਫਿਰ ਆਪਾਂ ਚੱਲੇ ਅੱਗੇ ਮਾਰਾਂਗੇ
ਉਹ ਪੀਾਂਗੇ, ਫੇਰ ਅੱਗੇ ਚੱਲ ਮਾਰਾਂਗੇ।
ਆਂਦੀਆਂ ਤੁਹਾਨੂੰ ਚਾਂਸ ਵੀ ਬਾਤ ਹੈ।
ਚਾਪਸ। ਆਂਦੀ ਵਾਰੀ ਤੁਹਾਨੂੰ ਬਾਅਦ ਚ ਦੇਖਣ ਨੂੰ ਮਿਲੇਗਾ, ਵੇਖੋ ਬਲੌਗ ਬਣਦਾ ਕਿ ਨਹੀਂ ਉਹ ਜਿਹੜਾ
ਅੱਜ ਵਲੌਗ ਪੂਰਾ ਅੱਛਾ ਬਣੇਗਾ ਅੱਜ।
ਹਾਲੇ ਤੇ ਸਾਡੇ ਤੇ ਚਟੰਗੇ ਵੀ ਹੋਣੇ ਆ।
ਅਜੇ
ਹੋਣੇ
ਅੱਜ ਨਾ
ਚਾਰ।
ਨੇ ਢੰਗੇ।
ਅੱਜ ਆਨੰਦ ਆਏਗਾ, ਆਨੰਦ।
ਚਲੋ ਜੀ, ਬਣੇ ਰਹੋ।
ਹੁਣ ਆਪਾਂ ਪੜਾਅ ਤੋਂ ਥੋੜਾ ਦੂਰ ਆ ਗਏ ਆ।
ਆਂਦਰ ਡਾਕਟਰ ਡਿਊਜ਼ ਆ ਗਏ ਆ,
ਹਾਂ, ਡਾਕਟਰ ਡਿਊਜ਼ ਆ ਗਿਆ ਸਿੰਘ ਜੀ।
ਹਮ ਬਈ ਪੁਆਇੰਟ ਹੈ, ਹਮ ਬਈ ਪੁਆਇੰਟ। ਆਓ ਚੱਲ ਡਾਕਟਰ ਜੀ ਚਲੀ ਆਇਓ।
ਭੁੱਖ ਲੱਗ ਗਈ ਏ, ਹੁਣ ਕੁਝ ਖਾਣ ਚੱਲਾਂਗੇ, ਉੱਧਰ ਜਾਵਾਂਗੇ।
ਆਇਓ ਬਾਬਾ,
ਤੇ ਆ ਤੇ ਗਏ ਆ ਭੋਗਪੁਰ, ਪਤਾ ਨਹੀਂ ਹੁਣ ਜਾਣਾ ਕਿਵੇਂ, ਚੱਲ ਵੀ ਜਾਵਾਂਗੇ ਜਿੱਦਾਂ ਆਏ ਆ।
ਆਇਓ। ਡਾਕ- ਉਹ ਡਾਕਟਰ ਜੀ ਚਲੀ ਡਾਕਟਰ
ਡਾਕਟਰ ਡਿਊਜ਼ ਚਲੀਏ, ਆਇਓ ਡਾਕਟਰ ਡਿਊ, ਡਾਕਟਰ ਡਿਊਜ਼ ਜਾ ਕੇ ਮਿਲਦੇ ਆ।
ਆ ਸਿੰਘ ਨੂੰ ਜ਼ਿਆਦਾ ਕਾਹਲੀ ਆ ਜੀ, ਤੁਹਾਨੂੰ ਪਤਾ ਹੀ ਭੁੱਖ ਜ਼ਿਆਦਾ ਲੱਗਦੀ ਹੈ ਸਿੰਘ ਨੂੰ। ਆ ਬਾਬਾ ਜੀ ਸਾਡੇ ਸੁਨੀਲ ਸਿੰਘ ਜੀ।
ਹਾਈਵੇ ਵੇਖੋ, ਹਾਈਵੇ, ਹਾਈਵੇ ਸਾਹਿਬ
ਹਾਈਵੇ ਹੁਣ ਕ੍ਰੋਸ ਕਰਾਂਗੇ।
ਆ ਵੇ ਆ
ਉਹ ਬਾਬਾ ਜੀ ਬਚ ਗਏ।
ਬਾਬਾ ਬਾਬਾ ਜੀ ਰੋਟੀ ਪਿੱਛੇ ਕੁਛ ਵੀ ਕਰ ਸਕਦੇ ਨੇ।
ਹਾਂ,
ਚਲੋ ਤੁਹਾਨੂੰ ਡਾਕਟਰ ਡਿਊ ਜਾ ਕੇ ਮਿਲਦੇ ਆ।
ਹੁਣ ਆਪਾਂ ਡਾਕਟਰ ਡਿਊਜ਼ ਪਹੁੰਚ ਗਏ ਆ, ਬਹਿ ਗਏ ਆਣ ਕੇ, ਆਰਡਰ ਦੇ ਦਿੱਤਾ ਹੈ ਜੀ।
ਸ਼ਾਮੀ ਤੇ ਦਰਬਾਰ ਤੇ ਸਜਣਾ ਹੁਣ ਕੀਰਤਨ ਸਜਣਾ ਕੀਰਤਨ।
ਆਰਡਰ ਕਰਤਾ ਏ, ਹੁਣ ਖਾ ਕੇ ਤੇ ਵਾਪਸ ਪਤਾ ਨਹੀਂ ਕਿੱਦਾਂ। ਚਲੋ ਤੁਹਾਨੂੰ ਦੇਖ ਜਾਏਗਾ। ਬਾਕੀ ਜ਼ਿਆਦਾ ਰੈਸਟੋਰੈਂਟ ਤੇ ਵਧੀਆ ਬਣਾਇਆ, ਪਰ ਥੋੜੀ ਨਾ ਮੌਸਮ ਬੜੀ ਤੇਜ਼ ਹੈ।
ਉਹ ਅਸੀਂ ਬਾਬੇ ਤੈਨੂੰ ਕੀ ਕਿਹਾ ਸੀ ਉਦੋਂ?
ਕੀ ਕਰਨ ਚੰਡ ਤਾਰਨ ਧਰਨ ਸਰਨ ਲੋਚਨ ਵਿਸਾਲ ਹੈ। ਆ ਜਾ ਕੇ ਮੈਂ ਮੈਂ ਕੋ ਨ ਕਰ ਸਰਨ ਵਰਨ ਕਰਨ ਪ੍ਰਤਪਾਲ ਹੈ। ਅਸੁਰ ਸੰਘਾਰਨ ਰਿਕ ਦੁਖ ਜਾਰਨ ਪਤ ਦੇ ਧਾਰਨ ਛਡਾਏ ਜਮ ਜਾਲ ਹੈ। ਦੇਵੀ।